ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਦੁਪਹਿਰ ਦਾ ਟਾਈਮ, 2:30-3 ਵਜੇ ਦਾ ਟਾਈਮ ਸੀ ਤੇ ਇਧਰੋਂ ਆ ਗਿਆ ਸੀ ਬਹੁਤ ਜ਼ਿਆਦਾ ਬੱਦਲ ਚੜ੍ਹ ਕੇ ਤੇ ਕਣਕ ਸਾਡੀ ਪਈ ਸੀ ਬਾਹਰੇ ਸਾਂਭਣ ਵਾਲੀ ਸਾਰੀ, ਤੇ ਫਟਾਫਟ ਅਸੀਂ ਲੱਗੇ ਪਏ ਸੀ ਜੀ ਕਣਕ ਸਾਂਭਣ। ਤੇ ਮੈਂ ਮਨਿੰਦਰ ਨੂੰ ਕਿਹਾ ਵੀ ਚੱਲ ਤੂੰ ਥੋੜ੍ਹੀ ਵੀਡੀਓ ਸ਼ੂਟ ਕਰ ਲੈਣਾ। ਤੇ ਦੇਖੋ, ਬਹੁਤ ਜ਼ਿਆਦਾ ਬੱਦਲ ਆਇਆ ਪਿਆ ਉੱਪਰ, ਕਾਲੀ ਘਟਾ ਆਈ ਪਈ ਸੀ ਤੇ ਕੁਛ ਕੁ ਬੋਰੀਆਂ 'ਚ ਕਣਕ ਪਾ ਦਿੱਤੀ ਸੀ ਤੇ ਕੁਛ ਕੁ ਰਹਿ ਗਈ ਸੀ ਤੇ ਉਹ ਲੱਗੇ ਪਏ ਸੀ ਫਟਾਫਟ। ਮੈਨੂੰ ਲੱਗਦਾ ਇੱਕ ਅੱਧੀ ਬੋਰੀ 'ਚ ਕਣਕ ਹੋਰ ਪੈ ਜੂਗੀ। ਤੇ ਇਹ ਮਨਿੰਦਰ ਕਹਿੰਦਾ, ਮੰਮਾ ਨਾਲ ਹੁੰਦੇ ਕਣਕ ਇਕੱਠੀ ਕਰੀ ਜਾਂਦਾ। ਮੈਂ ਕਿਹਾ ਚੱਲ ਤੂੰ ਪਹਿਲਾਂ ਵੀਡੀਓ ਸ਼ੂਟ ਕਰ ਲੈ। ਇੱਧਰੋਂ ਸਾਡੇ ਨਾਲੇ ਪਾਣੀ ਵਾਲੀ ਹੋਈ ਪਈ ਸੀ ਮੋਟਰ ਖਰਾਬ ਤੇ ਸਟਾਰਟਰ ਖੋਲ੍ਹਿਆ ਪਿਆ ਇੱਧਰ। ਤੇ ਬਾਕੀ ਪਾਣੀ ਦੀ ਵੀ ਘਾਟ ਸੀ ਕੁਛ, ਮਤਲਬ ਕਿ ਪਾਣੀ ਹੈ ਨਹੀਂ ਸੀ, ਬਾਲਟੀਆਂ ਨਾਲ ਢੋਣਾ ਪੈਂਦਾ ਸੀ ਜਾਂ ਫਿਰ ਸਰਦਾਰ ਜੀ ਸ਼ਾਮ ਨੂੰ ਟੈਂਕੀ ਭਰਦੇ ਸੀ ਗੁਆਂਢੀਆਂ ਦੇ ਘਰੋਂ ਪਾਈਪ ਲਾ ਕੇ। ਤੇ ਲੋ ਜੀ, ਤੁਹਾਨੂੰ ਹੁਣ ਬਾਹਰੇ ਜਾ ਕੇ ਦਿਖਾਉਂਦੇ ਆ। ਇੱਧਰ ਸਾਡਾ ਪੱਟਿਆ ਪਿਆ ਬੋਰ, ਮੋਟਰ ਵਾਲਾ ਆ ਬੋਰ ਪੱਟਿਆ ਪਿਆ ਤੇ ਕੱਲ੍ਹ ਨੂੰ ਮੋਟਰ ਕੱਢਣਗੇ, ਫਿਰ ਦੇਖਣਗੇ ਕੀ ਨੁਕਸ ਹੈ ਮੋਟਰ ਦੇ ਵਿੱਚ। ਤੇ ਲੋ ਜੀ, ਇੱਧਰ ਆ ਗਿਆ ਸੀ ਮਨਿੰਦਰ। ਮੈਂ ਮਨਿੰਦਰ ਨੂੰ ਕਿਹਾ ਵੀ ਚੱਲ ਪਹਿਲਾਂ ਕਣਕ ਦੀ ਸਾਂਭ ਸਫਾਈਆ ਕਰਦੇ ਹਾਂ, ਵੀਡੀਓ ਬਾਅਦ ਚ ਸ਼ੂਟ ਕਰ ਲਵਾਂਗੇ। ਥੋੜ੍ਹੀ ਥੋੜ੍ਹੀ ਤੁਹਾਨੂੰ ਸੋਟੇ ਦੀ ਆਵਾਜ਼ ਆਉਂਦੀ ਹੋਊਗੀ, ਉਹਨੂੰ ਇਗਨੋਰ ਕਰਨਾ ਕਿਉਂਕਿ ਮੇਰੀ ਬੀਬੀ ਚਟਨੀ ਰਗੜਦੀ ਆ ਸੋਟੇ, ਕੁੰਡੀ ਸੋਟੇ ਨਾਲ। ਤੇ ਲੋ ਜੀ, ਕਣਕ ਸਾਡੀ ਸਾਰੀ ਸਾਂਭੀ ਗਈ ਸੀ, ਥੋੜ੍ਹੀ ਜਿਹੀ ਰਹਿ ਗਈ ਸੀ। ਬੀਬੀ ਕਹਿੰਦੀ ਚੱਲ ਮੈਂ ਸਾਂਭ, ਬਾਕੀ ਕਹਿੰਦੀ ਮੈਂ ਕਰਦੀ, ਤੂੰ ਭਾਂਡੇ ਵਗੈਰਾ ਮਾਂਜ ਲਾ। ਤੇ ਇੱਧਰ ਬੀਬੀ ਨੇ ਕਣਕ ਇਕੱਠੀ ਕਰਕੇ ਬੋਰੀ ਦੇ ਵਿੱਚ ਪਾਉਂਦੀ ਸੀ ਤੇ ਬਾਕੀ ਜਿਹੜੀ ਹੈਗੀ ਸੀ, ਬੀਬੀ ਕਹਿੰਦੀ ਇਹ ਵੀ ਮੈਂ ਸਾਰੀ ਇਕੱਠੀ ਕਰਕੇ ਕਹਿੰਦੀ ਮੈਂ ਬੋਰੀ ਦੇ ਵਿੱਚ ਆਪੇ ਪਾ ਦੂੰ, ਕਹਿੰਦੀ ਬਾਕੀ ਤੂੰ ਹੋਰ ਕੰਮ ਕਰ ਲੈ, ਸ਼ਾਮ ਦਾ ਰੋਟੀ ਟੁੱਕ ਨੂੰ ਦੇਖ ਲੈ। ਮੈਂ ਕਿਹਾ ਚੱਲ ਠੀਕ ਹੈ ਬੀਬੀ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਕਣਕ ਦੀ ਸਾਂਭ ਸਫਾਈ ਵਾਲੀ ਵੀਡੀਓ। ਕਣਕ ਬਸ ਬੋਰੀਆਂ ਦੇ ਵਿੱਚ ਹੀ ਪਾਈ ਆ, ਢੋਲ ਦੇ ਵਿੱਚ ਹਲੇ ਪਾਣੀ ਆ ਕਿਉਂਕਿ ਢੋਲ ਸਾਡਾ ਲਿਆਉਣ ਵਾਲਾ ਪਿਆ ਤੇ ਢੋਲ ਨਵਾਂ ਕਰਵਾਵਾਂਗੇ, ਫੇਰ ਕਣਕ ਪਊਗੀ ਢੋਲ ਦੇ ਵਿੱਚ। ਐ ਨਹੀਂ ਪਤਾ ਹੁਣ ਕਣਕ ਇਹ ਬੋਰੀਆਂ 'ਚ ਪਾ ਕੇ ਰਸੋਈ 'ਚ ਰੱਖ ਦਾਂਗੇ, ਕਿੰਨੇ ਕੁ ਦਿਨ ਪਈ ਰਹੇ। ਤੇ ਸਰਦਾਰ ਜੀ ਜਦੋਂ ਢੋਲ ਕਰਾਉਣਗੇ ਫੇਰ ਕਣਕ ਸਾਂਭੀ ਜਾਊਗੀ ਅਸਲ ਤਾਂ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ।